ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਹਾਂਜੀ, ਅੱਜ ਪੱਗ ਬੰਨ੍ਹ ਲਈ ਹੈਗੀ ਤੇ ਆਪਾਂ ਜਾ ਰਹੇ ਹਾਂ ਪਿੰਡ ਬੰਗਾ ਵਾਲੀ ਤੇ ਨਾਨਕੇ ਪਿੰਡ ਨੂੰ ਕਹਿੰਦੇ ਆ ਬਾਏ ਬਾਏ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਕੱਪੜੇ ਪਾਉਣ ਤੋਂ ਬਾਅਦ। ਤੇ ਪੱਗ ਦੱਸਿਓ ਅੱਜ ਫਿਰ ਕਿਹੋ ਜਿਹੀ ਲੱਗਦੀ ਹੈਗੀ, ਕਮੈਂਟਾਂ 'ਚ ਜ਼ਰੂਰ ਦੱਸਣਾ। ਤੇ ਹਾਂਜੀ, ਆਪਾਂ ਮਿਲਦੇ ਹਾਂ ਤੁਹਾਨੂੰ ਕੱਪੜੇ ਪਾਉਣ ਤੋਂ ਬਾਅਦ। ਅੱਜ ਮਾੜੇ ਬੱਦਲ ਜਿਹੇ ਹੋਏ ਹੋਏ ਨੇਗੇ, ਮੀਂਹ ਪੈ ਕਣੀਆਂ ਪੈ ਰਹੀਆਂ ਨੇਗੀਆਂ। ਸੋ ਚਲੋ ਆਪਾਂ ਮਿਲਦੇ ਹਾਂ ਤੁਹਾਨੂੰ ਕੱਪੜੇ ਪਾਉਣ ਤੋਂ ਬਾਅਦ। ਹਾਂਜੀ ਮਿੱਤਰੋ, ਤੇ ਆਪਾਂ ਕੱਪੜੇ ਪਾ ਲਏ ਆ ਤੇ ਪੱਗ ਬੰਨ੍ਹ ਲਈ ਹੈਗੀ। ਤੇ ਅੱਜ ਸਿੱਧਾ ਲੜ ਲਾਇਆ ਆਪਾਂ ਪੱਗ ਤੇ, ਦੱਸਿਓ ਕਿਹੋ ਜਿਹੀ ਲੱਗਦੀ ਹੈਗੀ। ਠੀਕ ਹੈ, ਕੱਪੜੇ ਪਾ ਲਏ ਹੈਗੇ। ਤੇ ਹਾਂਜੀ, ਹੁਣ ਆਪਾਂ ਤੁਰਾਂਗੇ ਥੋੜ੍ਹਾ ਕੁ ਟਾਈਮ ਹੋਰ ਤੇ ਦੇਖਦੇ ਆਂਗੇ। ਤੇ ਚਲੋ ਫਿਰ ਚੱਲਾਂਗੇ, ਤੁਹਾਨੂੰ ਚੱਲਦੇ ਹੋਏ ਦਿਖਾਵਾਂਗੇ ਜਾਂਦੇ ਹੋਏ ਆਪਾਂ। ਠੀਕ ਹੈ ਜੀ ਮਿੱਤਰੋ, ਤੇ ਆਪਾਂ ਹੁਣ ਹੈਗੇ ਆ ਆਪਦੇ ਨਾਨਕੇ ਘਰ ਦੇ ਕੋਠੇ ਤੇ। ਆ ਦੇਖੋ, ਸਾਰਿਆਂ ਨਾਲੋਂ ਉੱਪਰਲੇ ਕੋਠੇ ਤੇ ਆ। ਆ ਮੇਰੇ ਨਾਨਕੇ ਘਰ ਦਾ ਪਿੰਡ ਆ, ਗੁਰਦੁਆਰਾ ਸਾਹਿਬ ਹੈਗਾ।
ਓਏ ਜਗਜਿੰਦਰ, ਵਾਈਡ ਐਂਗਲ ਚ ਮੈਂ ਤੋਂ ਲੈਣੀ ਸੀਗੀ।
ਆ ਦੇਖ ਲਓ, ਆ ਮੇਰੇ ਮਾਮੇ ਦਾ ਮੁੰਡਾ, ਜਾਣੀ ਕਿ ਮੇਰਾ ਬ੍ਰਦਰ, ਤੁਹਾਨੂੰ ਪਿਛਲੇ ਵਲੌਗ 'ਚ ਦੇਖਿਆ ਹੈਗਾ।
ਗਾਈਜ਼, ਅੱਜ ਮੇਰੀ ਵੀਡੀਓ ਥੋੜੀ ਜਿਹੀ ਲੇਟ ਹੋਊਗੀ। ਜਿਹੜੇ ਜਿਹੜੇ ਇਹਦੇ ਚੈਨਲ ਨੂੰ ਸਪੋਰਟ ਕਰਦੇ ਨੇ, ਮੇਰੇ ਨੂੰ ਵੀ ਥੋੜੀ ਜਿਹੀ ਲੇਟ ਹੋਊਗੀ। ਉਹ ਜਿਹੜਾ ਐਪ ਸੀਗਾ, ਉਹ ਮੇਰੇ ਫੋਨ ਚੋਂ ਡਿਲੀਟ ਹੋ ਗਿਆ, ਉਹਦੀ ਸਪੋਰਟ ਚੱਕ ਉਹਦੀ ਉਹ ਹੋ ਗਿਆ, ਉਹ ਹੋ ਨਹੀਂ ਰਿਹਾ ਹੁਣ, ਪਤਾ ਨਹੀਂ ਕੀ ਹੋ ਗਿਆ। ਹੁਣ ਕਰੂੰਗਾ ਨਵਾਂ ਐਪ ਤੇ ਜਾਂ ਤਾਂ ਉਹ ਵੀਡੀਓ ਹੋਊਗੀ ਕੱਲ੍ਹ ਨੂੰ ਜਾਂ ਅੱਜ ਹੀ ਆਊਗੀ। ਠੀਕ ਹੈ, ਬਾਏ।
ਹਾਂਜੀ, ਤੇ ਹੁਣ ਹੈਗਾ ਕੋਠੇ ਤੇ, ਗੇਟ ਵਾਲ ਬੰਦ ਕਰਨ ਆਏ ਸੀਗੇ ਆਪਾਂ। ਤੇ ਹਾਂਜੀ, ਹੁਣ ਆਪਾਂ ਤੁਰਾਂਗੇ ਜਦੋਂ, ਉਦੋਂ ਦਿਖਾਵਾਂਗੇ ਤੁਹਾਨੂੰ ਵੀ ਆਪਾਂ ਜਾ ਰਹੇ ਹੈਗੇ।
ਲੋਕਡਾਊਨ ਛੱਡ ਦੇ।
ਅੱਜ ਥੋੜ੍ਹਾ ਜਿਹਾ ਕੰਮ ਜਿਹਾ ਹੈਗਾ ਗਾ, ਤੇ ਉਹ ਮਿਲਦੇ ਆਪਾਂ ਤੁਹਾਨੂੰ ਤੁਰਨ ਵੇਲੇ।
ਓਏ ਜੇ ਹੈਡ ਆਇਆ ਤਾਂ ਓਏ ਓਏ ਹੈਡ ਟੇਲ ਕਰੀਏ।
ਤੇ ਆਪਾਂ ਲੈ ਲਿਆ ਸਮਾਨ ਆ ਸੀਗਾ, ਤੇ ਆਪਾਂ ਤੁਰਨ ਲੱਗੇ ਸੀ ਪਰ ਮੀਂਹ ਪੈਣ ਲੱਗ ਗਿਆ, ਦੇਖ ਲਓ। ਚਲੋ ਹੁਣ ਜਦੋਂ ਮੀਂਹ ਰੁਕਦਾ ਫਿਰ ਚੱਲਦੇ ਹਾਂ। ਸਮਾਨ ਸਮੂਨ ਜਿਹਾ ਲੈਣ ਆਏ ਸੀਗੇ। ਤੇ ਹਾਂਜੀ, ਤੁਹਾਨੂੰ ਮਿਲਦੇ ਹਾਂ ਘਰੇ। ਹਾਂਜੀ ਮਿੱਤਰੋ, ਤੇ ਆਪਾਂ ਘਰੇ ਪਹੁੰਚ ਗਏ ਸੀਗੇ। ਰਸਤੇ 'ਚ ਆਪਾਂ ਵਲੌਗ ਬਣਾਇਆ ਨਹੀਂ ਕਿਉਂਕਿ ਮੀਂਹ ਪੈ ਰਿਹਾ ਸੀਗਾ, ਕਣੀਆਂ ਜਿਹੀਆਂ, ਤੇ ਫਿਰ ਫੋਨ ਭੱਜਣ ਦਾ ਉਹ ਦੇਖ ਲਓ ਚੌੜਾਂ ਕਰਦਾ ਗਾ। ਤੇ ਹੁਣ ਆਪਾਂ ਚੱਲੇ ਆਂਗੇ, ਬੱਦਲ ਮੀਂਹ ਰੁਕ ਗਿਆ ਹੈਗਾ ਤੇ ਬੱਦਲਵਾਹੀ ਹੈਗੀ ਆ ਹਜੇ।
ਬੱਦਲਵਾਈ ਜ਼ਿਆਦੇ ਆ, ਬੱਦਲਵਾਈ
ਆ ਦੇਖ ਲਓ, ਹਾਂਜੀ
ਕੱਢਾ ਤੇਰੀ ਬੱਦਲਵਾਈ, ਕੱਢਾ ਬੱਦਲਵਾਈ ਤੇਰੀ।
ਦੱਸਦੇ ਆ ਮਾਮੀ ਨੂੰ ਇਹਦੀਆਂ ਵੀ ਕਰਤੂਤਾਂ। ਹਾਂ, ਹੁਣ ਚੱਲਾਂਗੇ ਆਪਾਂ, ਹੁਣ ਆਪਾਂ ਚੱਲੇ।
ਗਾਈਜ਼, ਅੱਜ ਮੇਰੀ ਵੀਡੀਓ ਲੇਟ ਹੋ ਗਈ, ਕੱਲ ਨੂੰ ਆਊਗੀ ਹੁਣ। ਹਾਂਜੀ ਮਿੱਤਰ, ਅੱਜ ਮੇਰੀ ਵੀਡੀਓ ਹੋ ਗਈ ਲੇਟ ਤੇ ਹੁਣ ਆਪਾਂ ਕੱਲ ਨੂੰ ਪਾਵਾਂਗੇ ਵੀਡੀਓ, ਕੋਸ਼ਿਸ਼ ਕਰਾਂਗੇ ਰਾਤ ਨੂੰ ਪਾ ਦਈਏ।
ਹੁਣ ਚੱਲਦੇ ਆਂਗੇ, ਸਾਰਿਆਂ ਨੂੰ ਮਿਲਦੇ ਆਂ। ਤੇ ਰਸਤੇ 'ਚ ਤਾਂ ਵਲੌਗ ਨਹੀਂ ਬਣਾ ਸਕਦੇ, ਹੁਣ ਆਪਾਂ ਸਿੱਧਾ ਮਿਲਾਂਗੇ ਤੁਹਾਨੂੰ। ਤੇ ਘਰੇ ਪਹੁੰਚ ਗਏ ਸੀਗੇ, ਮੀਂਹ ਪੈਣ ਲੱਗ ਗਿਆ ਸੀਗਾ ਰਸਤੇ 'ਚ। ਤੇ ਹੁਣ ਵੀ ਦੁੱਧ ਦੱਧ ਲੈ ਆਂਦਾ ਗਾ, ਵਲੌਗ ਬਣਾ ਨਹੀਂ ਸਕਿਆ ਕਿਉਂਕਿ ਮੀਂਹ ਜਿਹਾ ਪੈ ਰਿਹਾ ਸੀਗਾ। ਅੱਜ ਮੀਂਹ ਕਰਕੇ ਵਲੌਗ ਬਹੁਤ ਛੋਟਾ ਗਾ। ਸੋ ਚਲੋ, ਹੋ ਚੁੱਕੀ ਹੈ ਸ਼ਾਮ। ਤੇ ਹਾਂਜੀ, ਅੱਜ ਦੇ ਵਲੌਗ ਨੂੰ ਕਰਦੇ ਹਾਂ ਐਂਡ। ਜੇ ਇੰਨਾ ਛੋਟਾ ਕਿ ਵਲੌਗ, ਚਲੋ ਮੰਨਿਆ ਛੋਟਾ ਗਾ, ਤੇ ਜੇ ਇੰਨਾ ਕਿ ਵਲੌਗ ਵਧੀਆ ਲੱਗਿਆ ਹੋਵੇ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਇਹੋ ਜਿਹੇ ਵਲੌਗ ਆਉਂਦੇ ਰਹਿਣਗੇ।